ਪੰਜਾਬ ਸਰਕਾਰ ਵੱਲੋਂ ਨਸ਼ਿਆਂ ਖਿਲਾਫ ਜਿੱਥੇ ਕਿ ਸਮੇਂ-ਸਮੇਂ ਤੇ ਅਹਿਮ ਉਪਰਾਲੇ ਕੀਤੇ ਜਾਂਦੇ ਨੇ, ਉੱਥੇ ਹੀ ਇਸ ਵਿੱਚ ਪ੍ਰਸ਼ਾਸਨ ਵੀ ਪੂਰਨ ਯੋਗਦਾਨ ਪਾ ਰਿਹਾ ਹੈ। ਇਸੇ ਹੀ ਕੜੀ ਦੇ ਤਹਿਤ ਪੰਜਾਬ ਸਰਕਾਰ ਦੇ ਆਦੇਸ਼ਾਂ ਤੇ ਫਗਵਾੜਾ ਪ੍ਰਸ਼ਾਸਨ ਵੱਲੋਂ ਨਸ਼ਿਆਂ ਖਿਲਾਫ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਫਗਵਾੜਾ ਦੀ ਗਰਾਊਂਡ ਵਿਖੇ ਫੁੱਟਬਾਲ ਮੈਚ ਕਰਵਾਇਆ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਹਲਕਾ ਆਪ ਦੇ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ ਅਤੇ ਸੀਨੀਅਰ ਆਪ ਆਗੂ ਹਰਜੀ ਮਾਨ ਹਾਜ਼ਰ ਹੋਏ, ਜਿਨ੍ਹਾਂ ਦਾ ਵਧੀਕ ਡਿਪਟੀ ਕਮਿਸ਼ਨਰ ਅਮਿਤ ਪੰਚਾਲ, ਐਸਡੀਐਮ ਫਗਵਾੜਾ ਜਸ਼ਨਜੀਤ ਸਿੰਘ, ਤਹਿਸੀਲਦਾਰ ਬਲਜਿੰਦਰ ਸਿੰਘ ਤੇ ਨਾਇਬ ਤਹਿਸੀਲਦਾਰ ਅਮਨਦੀਪ ਸਿੰਘ ਤੋਂ ਇਲਾਵਾ ਹੋਰਨਾਂ ਆਗੂਆਂ ਵੱਲੋਂ ਫੁੱਲਾਂ ਦੇ ਬੁੱਕੇ ਦੇ ਕੇ ਜੀ ਆਇਆਂ ਨੂੰ ਆਖਿਆ ਗਿਆ। ਇਸ ਦੌਰਾਨ ਸਰਦਾਰ ਮਾਨ ਤੇ ਹਰਜੀ ਮਾਨ ਨੇ ਖਿਡਾਰੀਆਂ ਨਾਲ ਜਾਣ ਪਹਿਚਾਣ ਕਰ ਮੈਚ ਨੂੰ ਸ਼ੁਰੂ ਕਰਵਾਇਆ। ਇਹ match School of Eminence Phagwara, International Sports Club ਅਤੇ ਜੇਸੀਟੀ ਅਕੈਡਮੀ ਵਿਚਕਾਰ ਖੇਡਿਆ ਗਿਆ। ਆਪਣੇ ਸੰਬੋਧਨ ਵਿੱਚ ਸਰਦਾਰ ਜੋਗਿੰਦਰ ਸਿੰਘ ਮਾਨ ਨੇ ਜਿੱਥੇ ਪੰਜਾਬ ਸਰਕਾਰ ਵੱਲੋਂ ਕੀਤੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ, ਉੱਥੇ ਹੀ ਉਨ੍ਹਾਂ ਕਿਹਾ ਕਿ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਨਸ਼ਿਆਂ ਦੀ ਰੋਕਥਾਮ ਲਈ ਜੋ ਇਹ ਮੈਚ ਕਰਵਾਇਆ ਗਿਆ ਹੈ, ਉਸ ਨਾਲ ਨੌਜਵਾਨਾਂ ਨੂੰ ਇੱਕ ਨਵੀਂ ਸੇਧ ਮਿਲੇਗੀ ਤੇ ਬੱਚੇ ਨਸ਼ਿਆਂ ਦਾ ਤਿਆਗ ਕਰਕੇ ਖੇਡਾਂ ਨਾਲ ਜੁੜਨਗੇ।
It's good news for everybody. Punjab ਸਰਕਾਰ ਔਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਸਹਿਯੋਗ ਦੇ ਨਾਲ ਤਹਿਸੀਲ ਦੇ ਐਗਜ਼ੀਕਿਊਟਿਵ ਅਫੀਸਰ ਸਾਹਿਬਾਨ ਔਰ ਸਾਰਾ ਐਡਮਿਨਿਸਟ੍ਰੇਸ਼ਨ ਲੀਗ ਦੇ ਫੁੱਟਬਾਲ ਮੈਚ ਜਿਹੜੇ ਆ, ਪਾਰਟਿਕੂਲਰਲੀ ਏਜ ਦੇ ਜਿਹੜੇ ਹੋ ਰਹੇ ਨੇ, ਉਹਨਾਂ ਦੀ ਅੱਜ ਓਪਨਿੰਗ ਸੈਰੇਮਨੀ ਹੋਈ ਹੈ। ਕੋਚਿਸ ਇੱਥੇ ਨੇ, ਪ੍ਰਿੰਸੀਪਲ ਮਿਸਟਰ ਗੋਬਿੰਦ, ਐਸਡੀਐਮ ਸਾਹਿਬ ਜਿਹੜੇ ਉਹ ਵੀ ਹਾਜ਼ਰ ਨੇ। ਮੈਂ thank you ਕਰਨਾ ਹਾਂ ਸਾਰਿਆਂ ਨੂੰ ਔਰ ਬੜੇ ਐਫਰਟਸ ਦੇ ਨਾਲ ਇਹ ਮੈਚ ਹੋ ਰਹੇ ਨੇ। ਬੱਚਿਆਂ ਨੂੰ ਮੁਬਾਰਕਬਾਦ ਦੇਣਾ ਕਿ ਇਹਨਾਂ 'ਚ ਇੱਕ ਟੀਮ ਜਿੱਤੇਗੀ, ਉਹਨਾਂ ਨੂੰ ਮੁਬਾਰਕਬਾਦ, ਜਿਹੜੇ ਹਾਰੇਗੀ ਉਹਨਾਂ ਨੂੰ ਹੋਰ ਐਫਰਟਸ ਕਰਕੇ ਅੱਗੇ ਆਉਣ। ਗਵਰਨਮੈਂਟ ਸਕੂਲ ਨੋਨ ਸਕੂਲ ਹੈ ਤੁਹਾਡੇ ਦਾ। I think district ਦੇ ਵਿੱਚ maybe in second, first and second position ਹੋਏਗਾ। I appreciate the teachers, administration ਔਰ ਸਾਡੇ ਐਸਡੀਐਮ ਬੇਸ਼ੱਕ ਨਿਊ ਆਏ ਨੇ, he take very interest in the ਜਿਹੜੀ ਐਸਡੀਐਮ ਜਿਹੜੀ ਤਹਿਸੀਲ ਦੇ ਕੰਮਾਂ 'ਚ ਦਿਲਚਸਪੀ ਲੈ ਰਹੇ ਨੇ ਔਰ ਮਿਨਿਸਟਰ ਸਾਹਿਬ ਵੀ ਕੱਲ੍ਹ ਪਰਸੋਂ ਆਏ ਸਨ। They are very happy. I thank you everybody.
ਇਸ ਦੌਰਾਨ ਫਗਵਾੜਾ ਪ੍ਰਸ਼ਾਸਨ ਵੱਲੋਂ ਸਰਦਾਰ ਮਾਨ ਤੇ ਹਰਜੀ ਮਾਨ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਆਪਣੇ ਸੰਬੋਧਨ ਵਿੱਚ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਕਿਹਾ ਕਿ ਪੰਜਾਬ ਸਰਕਾਰ ਦਾ ਇਹ ਜੋ ਉਪਰਾਲਾ ਹੈ, ਉਹ ਕਾਬਲੇ ਤਾਰੀਫ ਹੈ ਤੇ ਸਾਨੂੰ ਉਸ ਵਿੱਚ ਸਾਰਿਆਂ ਨੂੰ ਯੋਗਦਾਨ ਪਾਉਂਦੇ ਹੋਏ ਪੰਜਾਬ ਨੂੰ ਨਸ਼ਾ ਮੁਕਤ ਸੂਬਾ ਬਣਾਉਣਾ ਚਾਹੀਦਾ ਹੈ। ਇਸ ਦੌਰਾਨ ਵੱਡੀ ਗਿਣਤੀ ਵਿੱਚ ਖੇਡ ਪ੍ਰੇਮੀ ਮੌਜੂਦ ਸਨ।
ਮਾਨਯੋਗ ਜੋਗਿੰਦਰ ਸਿੰਘ ਮਾਨ ਜੀ, ਮੇਰੇ ਸਾਥੀ ਐਸਡੀਐਮ ਸਾਹਿਬ, ਤਹਿਸੀਲਦਾਰ ਸਾਹਿਬ ਅਤੇ ਔਰ ਮੌਕੇ ਤੇ ਮੌਜੂਦ ਸਾਰੇ ਅਧਿਕਾਰੀਗਣ ਅਤੇ ਵਿਸ਼ੇਸ਼ ਤੌਰ ਤੇ ਇੱਥੇ ਖੇਡ ਰਹੇ ਬੱਚੇ, ਉਹਨਾਂ ਨੂੰ ਬਹੁਤ ਬਹੁਤ ਵਧਾਈ ਤਾਂ ਮੇਰੇ ਵੱਲੋਂ ਬਹੁਤ ਬਹੁਤ ਸ਼ੁਭਕਾਮਨਾਵਾਂ ਕਿ ਇੰਨੀ ਠੰਡ ਦੇ ਵਿੱਚ ਉਹ ਆ ਕੇ ਇੱਥੇ ਆਪਣਾ ਖੇਡ ਦਿਖਾ ਰਹੇ ਨੇ। ਜਿਵੇਂ ਕਿ ਤੁਹਾਨੂੰ ਪਤਾ ਹੈ, ਇਸ ਆਯੋਜਨ ਦਾ ਇੱਕ ਬੜਾ ਬੜਾ ਹੀ ਇੰਪੋਰਟੈਂਟ ਇੱਕ ਮੈਸੇਜ ਦੇਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਇਸ ਰਾਹੀਂ ਪੰਜਾਬ ਸਰਕਾਰ ਹਮੇਸ਼ਾ ਹੀ ਨਸ਼ੇ ਵਿਰੁੱਧ ਆਪਣੇ ਹਰ ਸੰਭਵ ਪ੍ਰਯਾਸ ਕਰਦੀ ਹੈ ਔਰ ਉਸੇ ਕੜੀ ਦੇ ਵਿੱਚ ਅੱਜ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਹ ਖੇਡ ਸਪੋਰਟਸ ਗੇਮ ਦਾ ਆਯੋਜਨ ਕੀਤਾ ਗਿਆ ਹੈ ਔਰ ਇਸ ਰਾਹੀਂ ਇਹੀ ਮੈਸੇਜ ਦੇਣ ਦੀ ਕੋਸ਼ਿਸ਼ ਹੈ ਕਿ ਅਸੀਂ ਨਸ਼ਾ ਤੋਂ ਦੂਰ ਰਹੀਏ ਔਰ ਜੋ ਚੰਗੀ ਚੀਜ਼ਾਂ ਨੇ, ਕੰਸਟਰਕਟਿਵ ਚੀਜ਼ਾਂ ਨੇ, ਜਿਵੇਂ ਕਿ ਇਹ ਖੇਡ, ਉਹਦੇ ਵਿੱਚ ਆਪਾਂ ਉਸ ਪਾਸੇ ਚੱਲੀਏ। ਆਪਣੇ ਯੁਵਾ ਨੂੰ, ਆਪਣੇ ਯੰਗਸਟਰਸ ਨੂੰ ਅਸੀਂ ਵੱਧ ਤੋਂ ਵੱਧ ਮੋਟੀਵੇਟ ਕਰੀਏ ਕਿ ਉਹ ਨਸ਼ਿਆਂ ਤੋਂ ਦੂਰ ਰਹਿਣ ਔਰ ਜੋ ਵਧੀਆ ਚੀਜ਼ਾਂ ਨੇ, ਜਿਵੇਂ ਕਿ ਖੇਡ ਹੈ, ਪੜ੍ਹਾਈ ਹੈ ਔਰ ਜੋ ਵਧੀਆ ਵਧੀਆ ਚੀਜ਼ਾਂ ਨੇ, ਉਹਦੇ ਵਿੱਚ ਉਹ ਆਪਣੇ ਆਪ ਨੂੰ ਇੰਗੇਜ ਰੱਖਣ ਔਰ ਨਸ਼ੇ ਦੇ ਵਿਰੁੱਧ ਇਸ ਮੈਸੇਜ ਨੂੰ ਜਨ ਜਨ ਤੱਕ ਲੈ ਕੇ ਜਾਣ, ਘਰਾਂ ਘਰਾਂ ਤੱਕ ਲੈ ਕੇ ਜਾਣ ਔਰ ਅਸੀਂ ਇਸ ਨਸ਼ੇ ਦਾ ਜੋ ਕੋਹੜ ਹੈ, ਇਹਨੂੰ ਆਪਣਾ ਜੜ੍ਹੋਂ ਦੂਰ ਕਰੀਏ।